ਲੈ ਵੀ ਦੋਸਤੋ, ਚੈੱਕ ਕਰ ਲਓ ਪਿੱਛੋਂ ਥਣ ਹਵਾਨੇ ਚੈੱਕ ਕਰ ਲਓ, ਹਜੇ ਢਿੱਲ ਢੁੱਲ ਪਈ ਆ। ਬਾਕੀ ਤੋਰ ਤੁਸੀਂ ਚੈੱਕ ਕਰ ਲਓ, ਮਾਰ ਲਓ ਨਿਗਾਹ ਕਰਾਂ। ਲੈ ਰੋਕੀ ਕਰਾਂ ਮਾੜਾ ਜਿਹਾ। ਤੇ ਪਹਿਲੇ ਸੂਏ ਕਿੰਨਾ ਦੁੱਧ ਚੋਇਆ ਬਾਈ?
ਪਹਿਲੇ ਸੂਏ ਸੀ 20-21 ਲੀਟਰ ਚੋਇਆ ਦਾ।
20 ਕੁ ਲੀਟਰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਈ ਰਾਜਵਿੰਦਰ ਦੇ ਘਰੇ। ਬਾਈ ਕੋਲ ਨਾ ਦੂਜਾ ਸੂਆ ਸੂਣ ਵਾਲੀ ਵਹਿੜ ਆ। ਨਿਗਾਹ ਮਾਰ ਲਓ ਤੁਸੀਂ, ਕੱਦ ਕਾਠ ਦੀ ਚੈੱਕ ਕਰ ਲਓ। ਜੇ ਗੱਲ ਕਰੀਏ ਫੁੱਲ ਟੌਪ ਦਾ ਕੱਦ ਆ ਤੇ ਫੁੱਲ ਹੀ ਵੇਲ ਆ, ਨਿਗਾਹ ਮਾਰੋ ਤੁਸੀਂ। ਬਾਕੀ ਆਪਾਂ ਫੇਸ ਦੀ ਕੁਆਲਿਟੀ ਚੈੱਕ ਕਰਾ ਦਿੰਦੇ ਹਾਂ ਤੁਹਾਨੂੰ ਤੇ ਥਣਾਂ ਥੁਣਾ ਦਿਖਾ ਦਿੰਦੇ ਆਪਾਂ ਤੁਹਾਨੂੰ। ਲੈ ਕਰ ਲਓ ਚੈੱਕ ਕਰਾਂ, ਥਣਾਂ ਦਾ ਸਾਈਜ਼ ਚੈੱਕ ਕਰ ਲਓ, ਚਾਰੇ ਥਣ ਖਿੰਡਵੇਂ, ਗੁਲਾਬੀ ਥਣ ਲੱਗਿਆ, ਮਾਰ ਲਓ ਨਿਗਾਹ ਕਰਾਂ। ਬਾਕੀ ਆਪਾਂ ਤੁਹਾਨੂੰ ਮਗਰੋਂ ਵੀ ਦਿਖਾ ਦਿੰਦੇ ਆ। ਬਾਕੀ ਆਪਾਂ ਸਾਰੀ ਜਾਣਕਾਰੀ ਵੀਰ ਤੋਂ ਲੈ ਕੇ ਦੱਸਾਂਗੇ, ਇੱਕ ਵਾਰੀ ਮਗਰੋਂ ਵੀ ਚੈੱਕ ਕਰ ਲਓ ਤੁਸੀਂ, ਕਰੋ ਚੈੱਕ ਮਗਰੋਂ ਤੁਸੀਂ। ਬਾਕੀ ਆਪਾਂ ਲੈਂਦੇ ਆ ਵੀਰ ਤੋਂ ਜਾਣਕਾਰੀ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਬੋਲ ਦੀ।
ਨਾਮ ਬਾਈ ਰਾਜਵਿੰਦਰ ਸਿੰਘ।
ਠੀਕ ਹੈ ਬਾਈ, ਆਪਾਂ ਪਿੰਡ?
ਪਿੰਡ ਝੋੜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਮਲੋਟ।
ਠੀਕ ਹੈ ਜੀ। ਠੀਕ ਹੈ ਬਾਈ, ਜੇ ਆਪਾਂ ਗੱਲ ਕਰੀਏ ਬਾਈ ਇਹਦੀ ਜਾਣਕਾਰੀ ਦੇਣੀ ਆਪਾਂ ਵੈੜ ਦੀ, ਕਿਹੜੇ ਸੂਏ ਸੂਣਾ ਬਾਈ ਇਹਨੇ?
ਇਹ ਆ ਦੂਜੇ ਸੂਏ ਸੂਣਾ ਬਾਈ।
ਦੂਜੇ ਸੂਏ ਸੂਣਾ?
ਹਾਂ, ਘਰ ਦੀ ਵਹਿੜ ਆ ਇਹ।
ਠੀਕ ਹੈ, ਘਰ ਦੀ ਆ।
ਹਾਂ।
ਤੇ ਪਹਿਲੇ ਸੂਏ ਕਿੰਨਾ ਦੁੱਧ ਚੋਇਆ ਬਾਈ?
ਪਹਿਲੇ ਸੂਏ ਸੀ 20-21 ਲੀਟਰ ਚੋਇਆ ਦਾ।
20 ਕੁ ਲੀਟਰ। ਐਤਕੀ ਬਈ ਆਸ ਉਮੀਦ ਵੱਧ ਹੀ ਦੇਊਗੀ?
ਯਾਰ 2-4 ਕਿਲੋ ਦਾ ਵੱਧ ਹੀ ਜਾਂਦਾ ਹੁੰਦਾ ਪਸ਼ੂ ਲਗਭਗ।
ਠੀਕ ਹੈ ਬਈ ਅਗਲਾ 20-21 ਮੰਨ ਕੇ ਲੈ ਜੇ ਭਾਵੇਂ।
ਉਹ ਦੂਜਾ ਹਾਂ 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 ਹਾਂ।
ਠੀਕ ਹੈ, ਜੇ ਆਪਾਂ ਗੱਲ ਕਰੀਏ ਵੀ ਕਿੰਨੇ ਦਿਨਾਂ ਦੀ ਕੱਚੀ ਆ ਹਜੇ?
ਇਹ ਬਾਈ 15 ਦਿਨਾਂ ਦੀ ਪੂਰੀ ਨੈਟ ਕੱਚੀ ਹੈ।
ਅੱਜ 15 ਦਿਨ ਪਏ ਆ ਇਹਦੇ ਪੂਰੇ ਹੋਣ ਚ।
ਪਏ ਆ 15 ਦਿਨ ਪੂਰੇ, ਹਾਂ।
ਠੀਕ ਹੈ, ਹਜੇ ਤਾਂ ਭਰੂਗੀ ਫਿਰ ਹਨਾ?
ਹਾਂ ਹਾਂ, ਭਰੂਗੀ।
ਫਿਰ ਹਵਾਨਾ ਪੂਰਾ ਬਣਾ ਜੂਗੀ ਉਹਨੂੰ 15 ਦਿਨਾਂ 'ਚ।
ਪੂਰਾ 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 ਪੂਰਾ, ਹਾਂ।
ਪਹਿਲਾਂ ਹੀ ਆਪਾਂ ਵਿਕਾਊ ਕਰਤੀ ਫਿਰ।
ਹਾਂ।
ਠੀਕ ਹੈ, ਤੇ ਬਈ ਆਪਾਂ ਤੋਰ ਕੇ ਦਿਖਾ ਦਈਏ?
ਵਿਖਾ
ਲੈ ਖੋਲੀ ਫਿਰ ਮਾੜਾ ਜਿਹਾ ਕਰਾਂ। ਲੈ ਵੀ ਦੋਸਤੋ, ਚੈੱਕ ਕਰ ਲਓ ਪਿੱਛੋਂ ਥਣ ਹਵਾਨੇ ਚੈੱਕ ਕਰ ਲਓ, ਹਜੇ ਢਿੱਲ ਢੁੱਲ ਪਈ ਆ। ਬਾਕੀ ਤੋਰ ਤੁਸੀਂ ਚੈੱਕ ਕਰ ਲਓ, ਮਾਰ ਲਓ ਨਿਗਾਹ ਕਰਾਂ। ਲੈ ਰੋਕੀ ਕਰਾਂ ਮਾੜਾ ਜਿਹਾ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਲੈ ਲੈ ਜਾ ਕਰ, ਮੋੜ ਦਾ ਕੋਈ ਨਹੀਂ, ਮੋੜ ਲਿਆ ਮੋੜ ਲਿਆ। ਲੈ ਮਾਰ ਲਓ ਨਿਗਾਹ ਕਰਾਂ।
ਤੂੰ ਪਾਸੇ ਆ।
ਕਰੋ ਚੈੱਕ, ਇੱਕ ਵਾਰੀ ਤੁਹਾਨੂੰ ਆਪਾਂ ਹੋਰ ਵੀ ਦਿਖਾ ਦਿੰਦੇ ਆ। ਲੈ ਕਰ ਲਓ ਚੈੱਕ,
ਹਟ।
ਮਾਰੋ ਨਿਗਾਹ ਕਰਾਂ। ਹਾਂਜੀ ਬਾਈ ਜੀ, ਆਪਾਂ ਗੱਲ ਕਰੀਏ ਠੰਡੀ ਸੀਲ ਦੀ, ਪੂਰੀ ਆ?
ਠੰਡੀ ਸੀਲ ਪੂਰੀ ਸੀਲ ਆ ਬਾਈ, ਜਿੱਥੇ ਮਰਜ਼ੀ ਲਾਈ, ਹੱਥ ਦਾ ਕੋਈ ਚੱਕਰ ਨਹੀਂਗਾ।
ਹੱਥ ਲਵਾ ਲੂਗੀ? ਠੀਕ ਹੈ, ਲੈ ਵੀ ਚੈੱਕ ਕਰ ਲਓ ਤੁਸੀਂ ਥਣਾਂ ਨੂੰ।
ਲੈ ਬੁੜੀਆਂ ਬਾੜੀਆਂ ਚੋਂਦੀਆਂ, ਮੈਂ ਤਾਂ ਆਈ ਬੈਠਾ ਜੀ।
ਠੀਕ ਹੈ, ਹੱਥ ਹੁੱਥ ਲਵਾਈ ਜਾਂਦੀ, ਠੰਡੀ ਸੀਲ ਪੂਰੀ ਆ।
ਹਾਂ ਹਾਂ ਹਾਂ, ਉਹ ਕੋਈ ਚੱਕਰ ਨਹੀਂਗਾ।
ਠੀਕ ਹੈ ਬਾਈ ਜੀ, ਆਪਾਂ ਗੱਲ ਕਰੀਏ ਰੇਟ ਦੀ,
ਰੇਟ ਯਾਰ ਫੋਨ ਤੇ ਕਰ ਲਾਂਗੇ।
ਫੋਨ ਤੇ ਕਰੋਗੇ?
ਹੂੰ ਹੂੰ।
ਰੇਟ ਜਾਇਜ਼ ਹੋਊਗਾ?
ਜਾਇਜ਼ ਹੀ ਹੋਊਗਾ, ਬਾਹਲਾ ਕੀ ਮੰਗਣਾ।
ਠੀਕ ਹੈ, ਤੇ ਨੰਬਰ ਬੋਲੀ ਆਪਣਾ।
ਹੂੰ। ਨੰਬਰ ਹੈਗਾ 85286 09999।
ਠੀਕ ਹੈ ਜੀ। ਠੀਕ ਹੈ, ਘਰੇ ਹੋਰ ਬੋਲਦੀ।
85286 09999।
ਠੀਕ ਹੈ ਜੀ। ਠੀਕ ਹੈ ਜੀ, ਨੰਬਰ ਆਪਾਂ ਦੋਸਤੋ ਤੁਹਾਨੂੰ ਬਾਈ ਦਾ ਲੈ ਤਾ, ਬਾਕੀ ਸਕਰੀਨ ਤੇ ਵੀ ਨੰਬਰ ਚਲਾ ਦਾਂਗੇ। ਤੇ ਕਿਵੇਂ ਲੱਗਦੀ ਤੁਹਾਨੂੰ ਵੀਰ ਦੀ ਵੈੜ ਜ਼ਰੂਰ ਦੱਸਿਓ, ਵੱਡੀ ਜ਼ਰੂਰ ਲੱਗੂਗੀ। ਕੱਦ ਕਾਠ 'ਚ ਗੱਲ ਕਰਕੇ ਬਾਈ ਦੇ ਤੁਸੀਂ ਬਰਾਬਰ ਵੇਖ ਲਓ ਸੀ ਕਿੱਥੋਂ ਤੱਕ ਪਹੁੰਚਦੀ ਹੈ।
ਕੱਦ ਕਾਠ ਦਾ ਫੁੱਲ ਆ ਯਾਰ ਆਵੇ ਯਾਰ, ਸੇਵਾ ਸੂਵਾ ਫੁੱਲ ਸਾਡਾ ਬੁੜੀਆਂ ਸਾਂਭਦੀਆਂ, ਬੰਦੇ ਨੂੰ ਸਾਂਭਣਾ ਉਸ ਹਿਸਾਬ ਨਾਲ ਤਾਂ ਬੰਦਾ ਆਟੋਮੈਟਿਕ ਹੀ ਵੱਧ ਜੂਗੀ।
ਲੈ ਫੁੱਲ ਕੱਦ ਦੀ ਗੱਲ ਕਰਕੇ। ਠੀਕ ਹੈ ਠੀਕ ਹੈ ਠੀਕ ਹੈ, ਹਾਂ ਤੇ ਜੇ ਭਰ ਜੇ ਹਨਾ ਇਹ।
ਹਾਂ ਹਾਂ, ਫੁੱਲ
ਠੀਕ ਹੈ, ਪੂਰਾ ਮੰਜਾ ਡਹਿੰਦੀ ਹੋ ਜੇ।
ਮੰਜਾ ਦਾ ਕੋਈ ਮਰਜ਼ੀ ਡਾਈ ਜਾ।
ਠੀਕ ਹੈ ਠੀਕ ਹੈ। ਹਾਂਜੀ ਦੋਸਤੋ, ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਜੀ, ਧੰਨਵਾਦ ਸਾਰੇ ਦੋਸਤਾਂ ਦਾ।